ਧੰਨ ਧੰਨ ਸ੍ਰੀ Guru Granth Sahib Ji ਦੀ ਮੁਬਾਰਕ ਹਜ਼ੂਰੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮੁਕੱਦਸ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵਿਰਾਜਮਾਨ ਸਮੁੱਚਾ ਹੀ ਖਾਲਸਾ ਪੰਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸਿਰਫ ਇੱਕੋ ਹੀ ਬੇਨਤੀ ਕਰਨੀ ਆ, ਸਿੰਘ ਸਾਹਿਬ ਦਲ ਬਾਬਾ ਬਿਧੀ ਚੰਦ ਮਹਾਪੁਰਸ਼ ਬਾਬਾ ਅਵਤਾਰ ਸਿੰਘ ਜੀ ਹੁਣਾਂ ਨੇ 25 ਤਰੀਕ ਨੂੰ ਇਹ ਪੰਥ ਦੇ ਸਾਹਮਣੇ ਵਿਚਾਰ ਰੱਖਿਆ ਸੀ ਕਿ ਜਿਵੇਂ ਆਪਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਗੁਰਦੁਆਰਾ ਬਿਬਾਣਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਦੇ ਮੁਬਾਰਕ ਸਰੀਰ ਪਏ ਸੀ ਮਾਤਾ ਗੁਜਰੀ ਜੀ, ਔਰ ਉਹਨਾਂ ਦਾ ਜਿਹੜਾ ਸ਼ਹੀਦੀ ਨਗਰ ਕੀਰਤਨ ਆ ਇੱਕ ਨਿਯਤ ਸਮੇਂ ਤੇ ਚੱਲਦਾ ਵਾ ਤੇ ਇੱਕ ਨਿਯਤ ਸਮੇਂ ਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਅਰਦਾਸ ਹੁੰਦੀ ਆ, ਸੋਹਲਾ ਸਾਹਿਬ ਦਾ ਪਹਿਲਾਂ ਪਾਠ ਹੁੰਦਾ ਵਾ। ਤੋਂ ਮਹਾਂਪੁਰਸ਼ਾਂ ਦਾ ਸੁਝਾਅ ਸੀ ਇੱਕ ਸਮਾਂ ਨਿਯਤ ਕੀਤਾ ਜਾਵੇ। ਤਾਂ ਮੈਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਹੋਣਾ ਨਾਲ ਵੀ ਗੱਲ ਕੀਤੀ, ਬਾਕੀ ਵੀ ਸੰਗਤ ਨਾਲ ਵਿਚਾਰ ਕੀਤੀ, ਤਾਂ ਵਿਚਾਰ ਇਹ ਬਣੀ ਆ ਕਿ ਜਦੋਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪੰਜਵੇਂ ਦਿਨ ਜਿਹੜਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਉਦੈ ਸਿੰਘ ਜੀ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਬਿਬਾਣਗੜ੍ਹ ਸਾਹਿਬ ਔਰ ਉਹਦੇ ਤੋਂ ਬਾਅਦ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪਹੁੰਚੇ, ਸਵੇਰੇ 9 ਵਜੇ ਦੇ ਨਾਲ ਇਹ ਸ਼ਹੀਦੀ ਨਗਰ ਕੀਰਤਨ ਆਰੰਭ ਹੋਇਆ ਕਰੇਗਾ ਗੁਰਦੁਆਰਾ ਸ਼੍ਰੀ ਬਿਬਾਣਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ। 1 ਵਜੇ ਦੇ ਨਾਲ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਕੇ 1 ਵਜੇ ਦੇ ਨਾਲ ਇੱਥੇ ਅਰਦਾਸ ਜਿਹੜੀ ਹੈ ਉਹ ਹੋਇਆ ਕਰੇਗੀ। ਜਪਜੀ ਸਾਹਿਬ ਦਾ ਪਹਿਲਾ ਪਾਠ, ਸੋਹਲਾ ਸਾਹਿਬ ਦਾ ਪਾਠ ਔਰ ਅਰਦਾਸ 1 ਵਜੇ ਦੇ ਨਾਲ। ਇਹ ਅੱਜ ਤੋਂ ਸਮੁੱਚੇ ਹੀ ਪੰਥ ਨੇ, ਕਿਉਂਕਿ ਅੱਜ ਸਾਰਾ ਹੀ ਪੰਥ ਇੱਥੇ ਹਾਜ਼ਰ ਆ। ਦਲ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ, ਤਰਨਾ ਦਲ ਤੋਂ ਮਹਾਪੁਰਸ਼ ਬਾਬਾ ਜੋਗਾ ਸਿੰਘ ਜੀ, ਸ਼੍ਰੋਮਣੀ ਬੁੱਢਾ ਦਲ ਬਾਬਾ ਬਲਬੀਰ ਸਿੰਘ ਜੀ ਸਿੰਘ ਸਾਹਿਬ, ਬਾਬਾ ਮੇਜਰ ਸਿੰਘ ਜੀ ਸੋਢੀ। ਇਸ ਗੱਲੋਂ ਵੀ ਇਹ ਉਦਮੀ ਆ ਕਿ ਕਈ ਸਾਲਾਂ ਤੋਂ ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਬਾਬਾ ਮੇਜਰ ਸਿੰਘ ਜੀ ਸੋਢੀ ਤੇ ਜਿਹੜੇ ਦਲ ਪੰਥ ਆ, ਇਹ ਜਿਹੜਾ ਸੀਸ ਮਾਰਗ ਨਗਰ ਕੀਰਤਨ ਆ, ਇਹ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਇੱਥੇ ਲਿਆਉਂਦੇ ਰਹੇ। ਤੇ ਅੱਜ ਜਿਵੇਂ ਖਾਲਸਾ ਹੀ ਜਾਹੋ ਜਲਾਲ ਬਣਿਆ, ਇਹਨੇ ਫੇਰ ਦੱਸਿਆ ਸਿੱਖ ਆਪਣੇ ਗੁਰੂ ਨੂੰ ਸਿਜਦਾ ਕਰਦਾ ਵਾ, ਸਿਜਦਾ ਕਰਦਾ ਰਵੇਗਾ। ਸਾਡੇ ਲਈ ਗੁਰੂ ਹਮੇਸ਼ਾ ਵੱਡਾ ਹੈ ਤੇ ਗੁਰੂ ਦੀ ਸ਼ਹਾਦਤ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ। ਨਾਲ ਹੀ ਗੁਰੂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ। ਅੱਜ ਸਮੁੱਚਾ ਪੰਥ ਖੜਾ। ਜੇ ਕੋਈ ਸਾਡੀ ਪਛਾਣ ਬਾਣੀ ਤੇ ਬਾਣਾ, ਇਹ ਨੀਲੇ ਬਾਣਿਆਂ ਵਾਲੇ ਸਿੰਘ ਨਿਹੰਗ ਸਿੰਘ ਆਏ। ਕੋਈ ਵੀ ਤਾਕਤ ਪੰਥ ਦੀ ਵੱਖਰੀ ਪਛਾਣ ਨੂੰ ਖਤਮ ਕਰਨ ਦੀ ਭਾਵਨਾ ਜਾਂ ਜਜ਼ਬ ਕਰਨ ਦੀ ਭਾਵਨਾ ਸੋਚੇਗੀ, ਉਹ ਚੇਤੇ 'ਚ ਰੱਖੇ, ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਹਾਂ। ਸਾਡੀ ਪਛਾਣ ਵੱਖਰੀ ਹੈ, ਵੱਖਰੀ ਰਵੇਗੀ, ਇਹਨੂੰ ਕੋਈ ਜਜ਼ਬ ਨਹੀਂ ਕਰ ਸਕਦਾ। ਮੈਂ ਸਮੁੱਚੇ ਹੀ ਪੰਥ ਦਾ ਦਿਲ ਦੀਆਂ ਗਹਿਰਾਈਆਂ ਤੋਂ, ਦਲ ਪੰਥ, ਕਾਰ ਸੇਵਾ ਵਾਲੇ ਮਹਾਂਪੁਰਸ਼, ਸਾਰੀਆਂ ਸਿੱਖ ਸੰਪਰਦਾਵਾਂ, ਨਾਨਕਸਰ ਤੋਂ ਵੀ ਸਿੱਖ ਜਥੇਬੰਦੀਆਂ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ।